Punjab ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੁੰਦੇ ਜਾ ਰਹੇ ਨੇ, ਇਹ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈ। ਚੋਰਾਂ ਨੂੰ ਨਾ ਤਾਂ ਦਿਨ ਦਾ ਖੌਫ ਹੈ ਤੇ ਨਾ ਰਾਤ ਦਾ ਤੇ ਨਾ ਹੀ ਪੁਲਿਸ ਦਾ, ਤੇ ਸ਼ਰੇਆਮ ਬੇਖੌਫ ਹੋ ਕੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਇੱਕ ਅਜਿਹੀ ਇੱਕ ਵੀਡੀਓ ਜੋ ਹੈ ਉਹ ਖੰਨਾ ਤੋਂ ਸਾਹਮਣੇ ਆਈ ਹੈ, ਜਿੱਥੇ ਸਕਿੰਟਾਂ ਦੇ ਵਿੱਚ ਮੋਟਰਸਾਈਕਲ ਚੋਰੀ ਕਰਕੇ ਚੋਰ ਫਰਾਰ ਹੋ ਜਾਂਦੇ ਨੇ। ਇਹ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ, ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੋ ਨੌਜਵਾਨ ਪਹਿਲਾਂ ਤਾਂ ਮੋਟਰਸਾਈਕਲ ਦੇ ਕੋਲ ਮੰਡਰਾਉਂਦੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਜਦੋਂ ਹੀ ਉਹਨਾਂ ਦਾ ਦਾਅ ਲੱਗਦਾ ਹੈ, ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਤਾਂ ਇੱਕ ਨੌਜਵਾਨ ਦਾ ਕਹਿਣਾ ਹੈ ਕਿ ਉਹ ਬਿਜਲੀ ਦੀ ਦੁਕਾਨ ਤੇ ਕੰਮ ਕਰਦਾ ਹੈ ਅਤੇ ਹਮੇਸ਼ਾ ਦੀ ਤਰ੍ਹਾਂ ਉਹ ਮੋਟਰਸਾਈਕਲ ਦੁਕਾਨ ਦੇ ਬਾਹਰ ਲਾ ਕੇ ਅੰਦਰ ਸੀ। ਉਸ ਤੋਂ ਬਾਅਦ ਜਦੋਂ ਉਹ ਘਰ ਜਾਣ ਲੱਗਦਾ ਹੈ ਤਾਂ ਉਹ ਵੇਖਦਾ ਹੈ ਕਿ ਉਸ ਦਾ ਮੋਟਰਸਾਈਕਲ ਜੋ ਹੈ ਉਹ ਗਾਇਬ ਹੈ। ਉਸ ਤੋਂ ਬਾਅਦ ਸੀਸੀਟੀਵੀ ਤਸਵੀਰਾਂ ਖੰਗਾਲੀਆਂ ਜਾਂਦੀਆਂ ਨੇ। ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਗਿਆ ਕਿ ਕਿਸ ਤਰ੍ਹਾਂ ਦੋ ਨੌਜਵਾਨ, ਇੱਕ ਦੇ ਟੋਪੀ ਲਈ ਹੋਈ ਹੈ, ਇੱਕ ਬਿਨਾਂ ਟੋਪੀ ਤੋਂ ਹੈ। ਤਾਂ ਉਹ ਪਹਿਲਾਂ ਤਾਂ ਬਹਾਨੇ ਜਿਹੇ ਦੇ ਨਾਲ ਮੋਟਰਸਾਈਕਲ ਦੇ ਕੋਲ ਖੜੇ ਨੇ, ਇੱਕ ਫੋਨ ਤੇ ਗੱਲ ਕਰ ਰਿਹਾ ਹੁੰਦਾ ਤੇ ਦੂਜਾ ਅਚਾਨਕ ਪਹਿਲਾਂ ਤਾਂ ਮੋਟਰਸਾਈਕਲ ਤੇ ਆ ਕੇ ਬੈਠ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਹੀ ਉਸਦਾ ਦਾਅ ਲੱਗਦਾ ਹੈ ਤਾਂ ਉਹ ਮੋਟਰਸਾਈਕਲ ਤੇ ਚਾਬੀ ਲਾਉਂਦਾ ਹੈ। ਉਸ ਤੋਂ ਬਾਅਦ ਮੋਟਰਸਾਈਕਲ ਨੂੰ ਘੁਮਾ ਕੇ ਦੂਜੇ ਪਾਸੇ ਮੋੜ ਲੈਂਦਾ ਹੈ ਤੇ ਸਕਿੰਟਾਂ ਦੇ ਵਿੱਚ ਦੋਵੇਂ ਰਫੂ ਚੱਕਰ ਹੋ ਜਾਂਦੇ ਨੇ। ਇਹ ਤਸਵੀਰਾਂ ਜ਼ਰੂਰ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹੈ। ਤਾਂ ਪੁਲਿਸ ਕੀ ਕਰ ਰਹੀ ਹੈ, ਕਿਉਂਕਿ ਲਗਾਤਾਰ ਪੁਲਿਸ ਸਵਾਲਾਂ ਦੇ ਘੇਰੇ 'ਚ ਹੈ, ਲਗਾਤਾਰ ਸਰਕਾਰ ਸਵਾਲਾਂ ਦੇ ਘੇਰੇ 'ਚ ਹੈ ਕਿ ਆਖਿਰ ਪੰਜਾਬ ਦੇ ਹਾਲਾਤ ਕੀ ਬਣ ਰਹੇ ਨੇ, ਕਿਸ ਤਰ੍ਹਾਂ ਪੁਲਿਸ ਦਾ ਵੀ ਖੌਫ ਨਹੀਂ ਹੈ ਕਿ ਹੁਣ ਤਾਂ ਦਿਨ ਦਿਹਾੜੇ ਵੀ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉਸ ਤੋਂ ਬਾਅਦ ਨੌਜਵਾਨ ਵੀ ਉਸਦੇ ਵੱਲੋਂ ਵੀ ਪੁਲਿਸ ਨੂੰ ਗੁਹਾਰ ਲਾਈ ਗਈ ਹੈ ਕਿ ਉਸ ਦਾ ਮੋਟਰਸਾਈਕਲ ਜੋ ਹੈ ਉਸ ਨੂੰ ਵਾਪਸ ਕੀਤਾ ਜਾਵੇ। ਤਾਂ ਨਾਲ ਹੀ ਉਸਨੇ ਦੱਸਿਆ ਕਿ ਆਖਿਰ ਕਿਸ ਤਰ੍ਹਾਂ ਉਹ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਆਉਂਦਾ, ਉਸ ਤੋਂ ਬਾਅਦ ਉਸ ਦੀ ਮੋਟਰਸਾਈਕਲ ਜੋ ਹੈ ਉਹ ਬਾਈਕ ਹੈ ਚੋਰੀ ਕਰ ਲਈ ਜਾਂਦੀ ਹੈ। ਤਾਂ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਹੈਰੀ ਨਾਮ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ ਜੀ?
ਤਕਰੀਬਨ 5 ਕੁ ਵਜੇ ਦੀ ਗੱਲ ਹੈ। ਮੋਟਰਸਾਈਕਲ ਅੱਗੇ ਤਾਂ ਮੈਂ ਉਰੇ ਲਾਉਂਦਾ ਅਤੇ ਇਸ ਟਾਈਮ ਨਾ ਉਰੇ ਖੜ੍ਹਾ ਸੀਗਾ ਅਤੇ ਸ਼ੋਪ 'ਤੇ ਕੋਈ ਹੈ ਨਹੀਂ ਸੀਗਾ ਅਤੇ ਵੀਰੇ ਨੇ ਮੈਨੂੰ ਸਮਾਨ ਦੇਣ ਭੇਜਿਆ ਹੋਇਆ ਸੀਗਾ। ਮੈਂ ਸਮਾਨ ਦੇ ਕੇ ਆਇਆ ਅਤੇ ਆਉਂਦੇ ਹੋਏ ਦੇਖਿਆ ਤਾਂ ਮੋਟਰਸਾਈਕਲ ਗਾਇਬ ਸੀਗਾ।
ਅਤੇ ਉਹ ਮੈਂ ਇਹਨਾਂ ਦੇ ਕੈਮਰੇ ਵੀ ਚੈੱਕ ਕਰਵਾਏ ਨਾਲ ਵਾਲਿਆਂ ਦੇ, ਅਤੇ ਉਹ ਦੋ ਮੁੰਡੇ ਉੱਥੇ ਉੱਧਰੋਂ ਆਏ ਨੇ, ਉੱਧਰੋਂ ਕਾਫੀ ਦੇਰ ਬੈਠੇ ਰਹੇ ਨੇ। ਕਾਫੀ ਦੇਰ ਬੈਠਣ ਤੋਂ ਬਾਅਦ ਅਤੇ ਹਿੰਮਤ ਜਿਹੀ ਮਾਰ ਕੇ ਉਹ ਮੋਟਰਸਾਈਕਲ ਲੈ ਗਏ ਉਹ।
ਤੇ ਕਿਹੜਾ ਮੋਟਰਸਾਈਕਲ ਸੀਗਾ?
ਇਹ ਸਪਲੈਂਡਰ ਸੀਗਾ, ਬਲੈਕ ਕਲਰ ਦਾ।
ਕਿਹੜਾ? ਅੱਛਾ, ਮਾਡਲ ਕਿਹੜਾ ਸੀਗਾ?
ਇਹ ਮਾਡਲ 2017 ਮਾਡਲ ਸੀਗਾ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਇਲੈਕਟ੍ਰਿਕ ਦਾ ਕੰਮ ਕਰਦਾ, ਸੂਦ ਇਲੈਕਟ੍ਰੀਕਲ ਸਟੋਰ 'ਤੇ ਕੰਮ ਕਰਦਾ।
ਅੱਛਾ, ਤੇ ਨੌਕਰੀ ਕਰਦੇ ਇੱਥੇ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਕ੍ਰਿਸ਼ਨਾ ਨਗਰ ਬੈਕ ਸਾਈਡ, ਕਰਤਾਰ ਨਗਰ।
ਅੱਛਾ, ਤੇ ਉਹਨਾਂ ਦੀ ਪੁਲਿਸ ਕੰਪਲੇਂਟ ਕਰਤੀ ਹੈ ਤੁਸੀਂ?
ਹਾਂਜੀ, ਕਰਤੀ ਸੀਗੀ, ਉਸ ਦਿਨ ਹੀ ਕਰਤੀ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹ ਵੀ ਮੋਟਰਸਾਈਕਲ ਮਿਲ ਜੇ ਬਸ, ਹੋਰ ਕੁਛ ਨਹੀਂ।
ਹਮ।